ਮੈਮ, ਅੱਜ ਦਾ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਅੱਜ ਦਾ ਮੌਸਮ ਕਿੱਦਾਂ ਦਾ ਰਹੇਗਾ ਤੇ temperature ਕਿੰਨਾ ਮੈਮ ਅੱਜ?
ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ weather ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਅੱਜ ਔਰ ਕੱਲ੍ਹ punjab ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਅਸੀਂ ਦੇਖ ਰਹੇ ਹਾਂ ਕਿ ਜਿਹੜਾ ਮੌਨਸੂਨ ਐਕਟਿਵ ਹੈ ਔਰ ਰੀਜਨ ਦੇ ਵਿੱਚ ਕਾਫੀ ਥਾਵਾਂ ਤੇ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਉਹਦੇ ਕਰਕੇ ਡੇ ਟਾਈਮ temperature ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ temperature ਤੇਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ।
ਜੇਕਰ ਆਪਾਂ ਹਿਊਮਿਡਿਟੀ ਦੀ ਗੱਲ ਕਰੀਏ ਮੈਮ, ਜਿਹੜੇ ਬਾਰਿਸ਼ ਦੇ ਵਿੱਚ ਹਿਊਮਸ ਬਹੁਤ ਜ਼ਿਆਦਾ ਵੱਧ ਜਾਂਦੀ, ਤਾਂ ਉਹਦਾ ਕੀ ਰੀਜ਼ਨ ਹੈ?
ਜਿਹੜੀਆਂ ਮੌਨਸੂਨ ਵਿੰਡਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਮੋਇਸਚਰ ਜ਼ਿਆਦਾ ਹੁੰਦਾ, ਇਹੀ ਰੀਜ਼ਨ ਆ ਕਿ ਸਾਨੂੰ ਉਹਨਾਂ ਤੋਂ ਬਾਰਿਸ਼ ਮਿਲਦੀ ਹੈ। ਸੋ ਹੁਣ ਕਿਉਂਕਿ ਜਿਹੜੀਆਂ ਸਾਊਥ ਈਸਟਰਲੀ ਵਿੰਡਸ ਐਸਟੈਬਲਿਸ਼ ਹੋ ਗਈਆਂ ਸੀ ਔਰ ਮੌਨਸੂਨ ਐਕਟਿਵ ਹੈ, ਸੋ ਤਾਂ ਕਰਕੇ ਹਵਾ ਦੇ ਵਿੱਚ ਮੋਇਸਚਰ ਜ਼ਿਆਦਾ ਔਰ ਹੁੰਮਸ ਵਾਲੀ ਜਿਹੜੀ ਗਰਮੀ ਅੱਜ ਕੱਲ੍ਹ ਰੀਜਨ ਦੇ ਵਿੱਚ ਬਣੀ ਹੋਈ ਹੈ।
ਤੇ ਅੱਜ ਸਾਡੇ ਨਾਲ ਮੌਜੂਦ ਨੇ ਪਵਨੀਤ ਕੌਰ ਕਿੰਗਰਾ ਜੀ, ਤੇ ਅੱਜ ਆਪਾਂ ਨਾ ਜਿਹੜਾ ਉਹਨਾਂ ਨਾਲ ਮੌਸਮ ਬਾਰੇ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਦਾ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਅੱਜ ਦਾ ਮੌਸਮ ਕਿੱਦਾਂ ਦਾ ਰਹੇਗਾ ਤੇ temperature ਕਿੰਨਾ ਮੈਮ ਅੱਜ ਦਾ?
ਜੀ, ਅਸੀਂ ਦੇਖ ਰਹੇ ਹਾਂ ਕਿ ਜਿਹੜਾ ਮੌਨਸੂਨ ਐਕਟਿਵ ਹੈ ਔਰ ਰੀਜਨ ਦੇ ਵਿੱਚ ਕਾਫੀ ਥਾਵਾਂ ਤੇ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਉਹਦੇ ਕਰਕੇ ਡੇ ਟਾਈਮ temperature ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ temperature ਤੇਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ temperature ਅਠਾਈ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ weather ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਅੱਜ ਔਰ ਕੱਲ੍ਹ punjab ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਉਹਦੇ ਤੋਂ ਬਾਅਦ punjab ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੈ ਉਹ ਹੋ ਸਕਦੀ ਹੈ।
ਜੇਕਰ ਆਪਾਂ ਹਿਊਮਿਡਿਟੀ ਦੀ ਗੱਲ ਕਰੀਏ ਮੈਮ, ਜਿਹੜੇ ਬਾਰਿਸ਼ ਦੇ ਵਿੱਚ ਹਿਊਮਸ ਬਹੁਤ ਜ਼ਿਆਦਾ ਵੱਧ ਜਾਂਦੀ, ਤਾਂ ਉਹਦਾ ਕੀ ਰੀਜ਼ਨ ਹੈ ਮੈਮ?
ਜੀ, ਕਿਉਂਕਿ ਹੁਣ ਮੌਨਸੂਨ ਸਰਕੂਲੇਸ਼ਨ ਐਕਟਿਵ ਹੈ, ਕਿਉਂਕਿ ਜਦੋਂ ਵੀ ਮੌਨਸੂਨ ਸਰਕੂਲੇਸ਼ਨ ਐਕਟਿਵ ਹੁੰਦਾ ਤਾਂ ਹਵਾ ਦੇ ਵਿੱਚ ਮੋਇਸਚਰ ਜ਼ਿਆਦਾ ਹੁੰਦਾ, ਕਿਉਂਕਿ ਜਿਹੜੀਆਂ ਮੌਨਸੂਨ ਵਿੰਡਸ ਹੁੰਦੀਆਂ ਨੇ ਉਹਨਾਂ ਦੇ ਵਿੱਚ ਮੋਇਸਚਰ ਜ਼ਿਆਦਾ ਹੁੰਦਾ, ਇਹੀ ਰੀਜ਼ਨ ਆ ਕਿ ਸਾਨੂੰ ਉਹਨਾਂ ਤੋਂ ਬਾਰਿਸ਼ ਮਿਲਦੀ ਹੈ। ਸੋ ਹੁਣ ਕਿਉਂਕਿ ਜਿਹੜੀਆਂ ਸਾਊਥ ਈਸਟਰਲੀ ਵਿੰਡਸ ਐਸਟੈਬਲਿਸ਼ ਹੋ ਗਈਆਂ ਸੀ ਔਰ ਮੌਨਸੂਨ ਐਕਟਿਵ ਹੈ, ਸੋ ਤਾਂ ਕਰਕੇ ਹਵਾ ਦੇ ਵਿੱਚ ਮੋਇਸਚਰ ਜ਼ਿਆਦਾ ਔਰ ਹੁੰਮਸ ਵਾਲੀ ਜਿਹੜੀ ਗਰਮੀ ਅੱਜ ਕੱਲ੍ਹ ਰੀਜਨ ਦੇ ਵਿੱਚ ਬਣੀ ਹੋਈ ਹੈ।
ਠੀਕ ਹੈ ਮੈਮ, ਜੇਕਰ ਆਪਾਂ ਫਾਰਮਰਸ ਦੀ ਗੱਲ ਕਰੀਏ, ਉਹਨਾਂ ਲਈ ਮੈਮ ਕਿੱਦਾਂ ਦਾ ਮੌਸਮ ਬੈਨੀਫੀਸ਼ੀਅਲ ਰਹੇਗਾ?
ਜੀ, ਫਾਰਮਰਸ ਵਾਸਤੇ ਕਿਉਂਕਿ ਹੁਣ ਖਰੀਫ ਕ੍ਰੌਪਸ ਖੇਤਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਔਰ ਉਹਨਾਂ ਨੂੰ ਪਾਣੀ ਦੀ ਬੜੀ ਲੋੜ ਹੁੰਦੀ ਹੈ, ਸਪੈਸ਼ਲੀ ਝੋਨੇ ਦੀ ਕ੍ਰੌਪ ਨੂੰ ਪਾਣੀ ਦੀ ਲੋੜ ਹੁੰਦੀ ਹੈ। ਸੋ ਅੱਜ ਕੱਲ੍ਹ ਜਿਹੜੀ ਬਾਰਿਸ਼ ਹੋ ਰਹੀ ਹੈ, ਅਸੀਂ ਸਮਝਦੇ ਹਾਂ ਕਿ ਜਿਹੜੀ ਕ੍ਰੌਪ ਦੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ। ਔਰ ਇਹਦੇ ਨਾਲ ਨਾਲ ਜਿਹੜਾ ਗਰਾਊਂਡ ਵਾਟਰ ਦੇ ਉੱਪਰ ਜ਼ਿਆਦਾ ਪ੍ਰੈਸ਼ਰ ਪੈ ਰਿਹਾ, ਜੇ ਬਾਰਿਸ਼ ਨਾ ਹੋਵੇ ਤਾਂ ਕਾਫੀ ਪ੍ਰੈਸ਼ਰ ਹੁੰਦਾ, ਸੋ ਉਹਨੂੰ ਵੀ ਇਹ ਥੋੜ੍ਹੀ ਠੱਲ ਪਾਉਣ ਦੇ ਵਿੱਚ ਮਦਦ ਕਰ ਸਕਦੀ ਹੈ।
ਮੈਮ, ਜਿਹੜਾ ਹੁਣ ਕੁਝ ਲੋਕ ਜਿਹੜਾ ਟ੍ਰਿਪ ਪਲਾਨ ਕਰ ਰਹੇ ਨੇ, ਹਿਲੀ ਏਰੀਆਸ ਜਿਹੜਾ ਘੁੰਮਣ ਜਾ ਰਹੇ ਨੇ, ਉਹਨਾਂ ਨੂੰ ਮਤਲਬ ਕਿੱਦਾਂ ਦੇ ਮੌਸਮ 'ਚ ਜਿਹੜਾ ਜਾਣਾ ਚਾਹੀਦਾ?
ਅ, ਜੀ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਕਿ ਮੌਨਸੂਨ ਇਸ ਟਾਈਮ ਐਕਟਿਵ ਹੈ ਔਰ ਹਿੱਲੀ ਏਰੀਆਜ਼ ਨੇ ਜਿਹੜੇ ਉਹ ਅ, ਕਈ ਤਰ੍ਹਾਂ ਦੇ ਡਿਜ਼ਾਸਟਰਸ ਲਈ ਕਾਫੀ ਪ੍ਰੋਨ ਹੁੰਦੇ ਨੇ। ਜਦੋਂ ਜ਼ਿਆਦਾ ਰੇਨਫਾਲ ਐਕਟੀਵਿਟੀ ਹੁੰਦੀ ਹੈ, ਕਿਤੇ ਕਲਾਊਡ ਬਰਸਟ ਹੁੰਦੀ ਹੈ, ਲੈਂਡਸਲਾਈਡਸ ਹੁੰਦੇ ਆ, ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਵਾਸਤੇ ਹਿੱਲੀ ਰੀਜਨਸ ਬਹੁਤ ਪ੍ਰੋਨ ਹੁੰਦੇ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਹਿੱਲੀ ਰੀਜਨਸ ਦੇ ਵਿੱਚ ਸਾਰਿਆਂ ਨੂੰ ਜਿਹੜੇ ਜੇ ਕੋਈ ਟ੍ਰਿਪ ਪਲਾਨ ਕਰਦੇ ਆ ਤਾਂ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ।
ਠੀਕ ਹੈ ਮੈਮ। ਮੈਮ, ਹੁਣ ਜਿਹੜਾ ਕਈ ਹੁਣ ਬਾਰਿਸ਼ ਜਿਹੜੀ ਰੁਕ ਰੁਕ ਕੇ ਪੈ ਰਹੀ, ਕਈ ਇਲਾਕਿਆਂ ਵਿੱਚ ਪੈ ਰਹੀ ਹੈ, ਕਿਤੇ ਨਹੀਂ ਪੈ ਰਹੀ, ਉਸ ਦਾ ਮੈਮ ਕੀ ਰੀਜ਼ਨ?
ਅ, ਜੀ, ਇਹ ਮੌਨਸੂਨ ਸਰਕੂਲੇਸ਼ਨ ਦਾ ਇੱਕ ਫੀਚਰ ਹੁੰਦਾ ਕਿ ਫਲੋਟਿੰਗ ਕਲਾਊਡਸ ਮੌਨਸੂਨ ਦੇ ਹੁੰਦੇ ਨੇ। ਸੋ ਇਸ ਤਰ੍ਹਾਂ ਹੀ ਮੌਨਸੂਨ ਸੀਜ਼ਨ ਦੇ ਵਿੱਚ ਬਾਰਿਸ਼ ਹੁੰਦੀ ਹੈ, ਅ, ਬਸ਼ਰਤੇ ਕਿ ਕੋਈ ਬਹੁਤ ਹੀ ਵਾਈਡ ਸਪਰੈਡ ਜਿਹੜਾ ਸਿਸਟਮ ਬਣਿਆ ਹੋਵੇ, ਫਿਰ ਸਾਰੇ ਰੀਜਨ ਦੇ ਵਿੱਚ ਹੁੰਦੀ ਹੈ। ਅਦਰਵਾਈਜ਼ ਇਹ ਇੱਕ ਫੀਚਰ ਹੈ ਜਿਹੜਾ ਮੌਨਸੂਨ ਦਾ ਕਿ ਅ, ਰੁਕ ਰੁਕ ਕੇ ਔਰ ਕਿਤੇ ਕਿਤੇ ਜਿਹੜੀ ਇਹ ਬਾਰਿਸ਼ ਹੁੰਦੀ ਹੈ।
ਠੀਕ ਹੈ ਮੈਮ, ਤੇ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਹੁਣ ਕਿੱਦਾਂ ਦਾ ਮੌਸਮ ਰਹੇਗਾ?
ਅ, ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇ ਚਾਂਸਸ ਬਣੇ ਹੋਏ ਨੇ। ਅੱਜ ਔਰ ਕੱਲ੍ਹ ਕਾਫੀ ਥਾਵਾਂ ਤੇ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਉਹਦੇ ਤੋਂ ਬਾਅਦ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ।
ਹੁਣ ਜਿਵੇਂ ਕਿ ਤੁਸੀਂ ਦੇਖਿਆ ਕਿ ਆਪਾਂ ਜਿਹੜਾ ਹੈ ਪਵਨੀਤ ਕੌਰ ਕਿੰਗਰਾ ਜੀ ਨਾਲ ਮੌਸਮ ਦੇ ਬਾਰੇ ਜਾਣਕਾਰੀ ਲਈ ਤੇ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ, ਤੇ ਇੱਦਾਂ ਦੀ ਔਰ ਅਪਡੇਟਸ ਤੁਹਾਨੂੰ ਦਿੰਦੇ ਰਵਾਂਗੇ। ਬਣੇ ਰਹੋ the city headlines ਨਾਲ। ਧੰਨਵਾਦ।